ਤੇਲ ਤੂਲ ਚੋਵਾਂ ਇੱਥੇ ਕਿਤੇ ਤੇਲ ਚੋਵਾਂ।
ਚੱਲ ਲੰਘ ਜਾ, ਲੰਘ ਜਾ ਤੂੰ ਵੀ।
ਮੈਂ ਪਾਠ ਕਰਦਾ ਸੀ ਅੰਮਾ ਜੀ।
ਸਾਲਾ ਅੱਧਾ ਟੱਬਰ ਦਾ ਭੈਣ ਚੋ ਉੱਠ ਕੇ ਆ ਗਿਆ। ਨਬਜ ਵੀ ਚੈੱਕ ਕਰਨੀ ਹੁੰਦੀ ਆ।
ਓ ਓ ਓ
ਇੰਨੀ ਤੋਂ ਵਾਲਾ ਆਹੋ, ਮੈਂ ਕਹੀ ਜਾਂਦਾ ਸੁੰਡੀ ਆ ਉਹਦੀ।
ਗੋਪੀ ਆ ਜਾ।
ਪੈ ਗਈ ਨਾ ਲੋੜ ਗੋਪੀ ਦੀ ਹੀ।
ਗੋਪੀ ਦੀ ਪੈਣੀ, ਹੋਰ ਕਿਹਦੀ ਪੈਣੀ ਆ?
ਉਹ ਬੈਟਰੀ ਜੀ।
ਉਹ ਆਹੀ ਦਾ ਹੱਥ ਲਾ ਕੇ ਦੱਸ ਦੇ ਮੱਝ ਅੱਜ ਸੂਣੀ ਆ ਕਿ ਕੱਲ ਨੂੰ ਸੂਣੀ ਆ।
ਤੂੰ ਤਾਂ ਕਹਿੰਦਾ ਕੱਲ ਨੂੰ ਸੂਣੀ ਆ, ਮੈਂ ਤੈਨੂੰ ਕਹਿੰਦੀ ਸੀ ਰਾਤ ਨੂੰ ਸੂ ਪੈਣੀ ਆ।
ਉਹ ਲੈ ਲਾ, ਪੈ ਗਈ ਲੋੜ ਗੋਪੀ ਦੀ। ਆੜ ਜੋ ਬੱਚੋ, ਇੱਕ ਨਵਾਂ ਚੇਲ ਡਾਉਣ ਲੱਗਾ, ਸਾਈਡ ਹੋ ਜਾਓ, ਪਰੇ ਹੋ ਜਾਓ ਸਾਰੇ ਜਣੇ।
ਪਹਿਲਾਂ ਕੱਟਾ ਖੋਲ ਜਾ ਕੇ।
ਕੱਟਾ ਮਾਂ ਨਾ ਮੇਰੇ ਮੂੰਹ 'ਚ ਮਾਰ ਦੇਈਂ।
ਨਹੀਂ ਮਾਰਦੀ, ਤੂੰ ਚੱਲ ਲੰਘ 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 ਲੰਘ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਆਦਾਬ ਅਰਜੇ ਫਰਮਾਨ, ਕੈਸੇ ਹੋ? ਹੱਲੇ ਝੋਟੀ ਥੋੜੀ ਰਾਤ ਨੂੰ ਸੂਗੀ ਬਸ।
ਨਾ ਹੁਣ ਕੀ ਆ? ਉਹ ਕੱਟਾ ਖੋਲ ਦੇ।
ਉਹ ਪਹਿਲਾਂ ਇਧਰ ਗੱਲਬਾਤ ਚੱਲ ਰਹੀ ਹੈ ਝੋਟੀ ਦੇ ਨਾਲ। ਬੇਬੀ ਬੋਰਨ ਕਿਊਟ ਹੋਣਾ ਚਾਹੀਦਾ ਮੇਰੇ ਵਰਗਾ, ਐਨ ਸੁਸ਼ੀਲ, ਬੋਰਨ ਕਿਊਟ, ਸਿੰਸੀਅਰ।
ਕੁੜੀ ਕੁੜੀ ਚਾਹੀਦੀ ਸਾਨੂੰ।
ਜੇ ਮੁੰਡਾ ਹੋ ਗਿਆ ਫੇਰ ਕੀ ਹੋਇਆ? ਐਚ ਐਫ ਦਾ ਟੀਕਾ ਲੱਗਾ ਸੱਚੋ, ਐਚ ਐਫ ਦਾ ਤਾਂ ਗਾਂ ਦਾ ਹੁੰਦਾ, ਮੋਹਰਾ ਨਸਲ ਦਾ ਟੀਕਾ ਲੱਗਾ ਆ। ਮੇਰੇ ਵੱਲੋਂ ਤਾਂ ਭਾਵੇਂ ਕੱਟਾ ਆ ਜਾਵੇ, ਉਹ ਵੀ ਮੈਂ ਪਾਲ ਲੂੰ, ਪਰ ਮੈਂ ਨਬਜ ਚੈੱਕ ਕਰ ਸਕਦਾ ਇਹਦੀ ਕੱਟਾ ਆਉਣਾ ਕਿ ਕੱਟੀ ਆਉਣੀ ਆ।
ਓ ਯਾਰ ਕੱਟਾ ਖੋਲ ਲੈ ਜਾ ਕੇ ਜਾ।
ਯਾਰ ਪਹਿਲਾਂ ਇਹਦਾ ਤਾਂ ਚੈੱਕ ਕਰਾਂ।
ਓ ਯਾਰ ਕੱਟਾ ਕੱਢ ਦੇ।
ਲਵ ਲਵ ਪੂਛ ਮਾਰੀ।
ਵਾਈ do ਦਿਸ? ਇੰਗਲੈਂਡ ਦੀ ਆ ਇਹ।
ਇਹ ਤਾਂ ਲਿਬੜਨਾ ਹੀ ਆ, ਇੰਗਲੈਂਡ ਹੋਵੇ ਕੈਨੇਡਾ ਹੋਵੇ।
ਇਹ ਲਵ ਪੂਛ ਮਾਰੀ ਉਹਨੇ।
ਇਹ ਤਾਂ ਲਿਬੜ, ਇਹ ਤੈਨੂੰ ਬਾਅਦ ਚ ਲਾਉਣੇ ਪੈਣੇ ਕੱਪੜੇ। ਤੂੰ ਆਪ ਜਿਹੜਾ ਕੰਮ ਕਰਨਾ ਕਰ।
ਇਹ ਲਵ ਬਾਈਟ ਮੇਰੇ ਨਾ ਦੋ ਜਾਨ। ਥੱਲੇ ਸੋਹਣੀ ਆ ਕਿ ਇਹਦੇ ਨਬਜ ਚੈੱਕ ਕਰ ਲਓ ਪਹਿਲਾਂ, ਨਬਜ ਵੀ ਚੈੱਕ ਕਰਨੀ ਹੁੰਦੀ ਆ।
ਓ ਓ ਓ ਓ ਨਾ
ਓਏ ਸਾਲੀਏ,
ਉਹ ਗੋਪੀ ਨਾ ਕਰ, ਤੇਰਾ ਮੂੰਹ ਮਾਰ ਤੜ ਜਾਊ ਤੇਰਾ।
ਡਿਸਟਰਬ ਨਾ ਕਰ ਉਹਨੂੰ।
ਕੁੱਤੇ ਦੇ ਅੜੇ ਬਿਊਟੀ ਤੇਰੀ ਖਰਾਬ ਹੋ ਜਾਊ।
ਬਿਊਟੀ ਨਹੀਂ ਹੈ ਫਿਰ ਵੀ ਥੋੜਾ ਦਰਦਾਂ ਚ ਆ ਲੈ।
ਹਾਂ,
ਪਹਿਲਾਂ ਸੋਚਦਾ ਸੀ ਤੈਨੂੰ ਵੇਚਣ ਨੂੰ ਧੀਏ, ਤੈਨੂੰ ਵੈਹੀ ਕਹਿਦਾ ਪੰਡਾ ਵੀ ਠੰਡਾ ਪਿਆ ਮਿੰਦੇ।
ਇਹ ਉਹੀ ਮੱਝ ਵਾ ਜਿਹੜੀ ਭੱਜੀ ਕੇ ਬੰਨੀ ਸੀ।
ਪੱਖਾ ਬੰਦ ਨਾ ਕਰਦੀ।
ਇੱਥੇ ਤੂੰ ਰੱਖ ਇਹਦੇ ਧੂਣੀ ਵਾਲ, ਇਹਦੇ ਤਾਂ ਗਰਮ ਪੱਟੀਆਂ ਰੱਖੋ, ਇਹਦੇ ਤਾਂ ਪਿੰਡਾ ਠੰਡਾ।
ਤੂੰ ਪਸੰਦ ਕੰਮ ਨਾ ਬੋਲ ਹਰਾਮ ਦੇ, ਤੂੰ ਜਾ ਕੇ ਕੱਟਾ ਖੋਲ ਲਾ।
ਮੈਂ ਕਹਿੰਦਾ ਇਹਦੇ ਹੱਥਾਂ ਤੇ ਆਪਾਂ ਏਦਾਂ ਏਦਾਂ ਨਾ ਕਰੀਏ, ਤੇਲ ਸਰੋਂ ਦਾ ਲੈ ਕੇ ਏਦਾਂ ਏਦਾਂ ਝੱਸੀਏ ਨਾ ਇਹਦਾ ਏਦਾਂ ਹੱਥ ਪੈਰ।
ਵੇ ਮੈਂ ਚੱਲੀ ਆ ਘਰ ਨੂੰ।
ਤੇ ਹੁਣ ਵੀ ਘਰੇ ਹੀ ਆ।
ਦਬਿਆ ਹੀ ਵੀ ਚੱਲੇ, ਸ਼ੁਕਰ ਕਰ ਕਿਤੇ ਕੈਨੇਡਾ ਨਹੀਂ ਕਹਿਤਾ ਹਲੇ। ਹਰੇਕ ਵਾਰ ਦਾ ਡਾਇਲੋਗ ਮੈਂ ਚੱਲੀ ਕੈਨੇਡਾ ਨੂੰ, ਕਿਤੇ ਉਹ ਨਹੀਂ ਕਹਿ ਦਿੱਤਾ। ਮੈਨੂੰ ਤਾਂ ਕੀ ਹੋਇਆ, ਏਦਾਂ ਕਾਹਦੇ ਬਹਿ ਗਏ ਆ ਤੁਸੀਂ?
ਕੱਟਾ ਖੋਲ ਸਾਜਨ।
ਵਾਈ do ਦੇ ਕੱਟਾ ਮੇਰੇ ਮੂੰਹ ਦੇ ਵਿੱਚ ਕੋਈ ਹੋਰ ਨਿਕਲਣ ਲੱਗਾ।
ਨੋ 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 ਨੋ,
ਇਹ ਕੱਟੇ ਨੇ ਐ ਤੇ ਜਖਣਾ ਪੱਟੀ ਪਈ ਆ।
ਕੱਟਾ ਖੋਲ ਤੇ ਮੱਝਾਂ ਉਧਰ ਨੂੰ।
ਜਾ ਜਾ ਯਾਰ, ਗੋਹਾ ਠਾਲਾਂ ਦੇ ਜਾਂ ਤੁਸੀਂ ਮੈਂ ਲੋ ਕੱਢਿਆ ਪਿਆ ਮੇਰਾ ਸਾਰੇ ਟੱਬਰ ਦੇ ਜੀਆਂ ਨੇ।
ਓ ਯਾਰ, ਓ ਭਰਾਵਾ,
ਉਹ ਇੱਧਰ ਨਾ ਪਾ ਦੀ ਮੇਰੇ ਤੇ, ਧਿਆਨ ਨਾਲ ਕਾਕਾ।
ਮੱਝਾਂ ਉਧਰ ਨੂੰ ਨਹੀਂ ਖਸਕਾ ਦੇਣ।
ਜਾ ਤੂੰ ਚੁੱਪ ਕਰ ਜਾ। ਆ ਤੂੰ ਮੇਰੀ ਬੀਬੀ ਨਾਲੋਂ ਘੱਟ ਆ, ਬੋਲੀ ਜਾਂਦੀ ਬੋਲੀ ਜਾਂਦੀ।
ਬੀਬੀ ਦਾ ਕੀ ਕਸੂਰ ਹੋਊ?
ਉਹ ਯਾਰ ਬੀਬੀ ਮੇਰੀ ਵੀ ਏਦਾਂ ਹੀ ਆ, ਉਹ ਵੀ ਚੁੱਪ ਨਹੀਂ ਕਰਦੀ, ਬੋਲਦੀ ਰਹਿੰਦੀ ਆ। ਆ
ਉਹ ਸੋਹਣਾ।
ਓ ਯਾਰ, ਇੱਥੇ ਕੈਮਰੇ 'ਚ ਦੱਸਦੀ ਕਹਿੰਦੀ ਆ।
ਇੱਥੇ ਕਿ ਲੈ ਜੂ। ਓਕੇ, ਇਹ ਰੋਲੇ ਲੱਭੇ ਦਾ ਆ, ਗੱਲੇ ਗੱਲਬਾਤ ਇਹ ਸਾਰੀ ਉਹਦੀ ਆ। ਜੇ ਉਹ ਚੱਜ ਦਾ ਹੁੰਦਾ ਅੱਜ ਆਹ ਦਿਨ ਨਾ ਦੇਖਣੇ ਪੈਂਦੇ।
ਹਾਏ ਫਿੱਟੇ ਮੂੰਹ ਹੋ ਗਿਆ, ਕੀ ਕਰਤਾ?
ਜੇ ਤੇਰਾ ਰਿਸ਼ਤਾ ਕਿਤੇ ਅਮਰੀਕਾ ਮਰੁੱਕ ਅਮਰੀਕਾ ਮਰੁੱਕਾ ਵਾਲੇ ਦੇ
ਓ ਬਾਈ ਉੱਠ ਪਿਆ ਵੀਰ, ਉੱਠ ਪਿਆ ਵੀਰ। ਤੁਹਾਨੂੰ ਲੱਗਾ ਪਤਾ ਕੁਛ ਭਾਜੀ?
ਮੈਂ ਅੰਦਰ ਆਉਣਾ।
ਕੁਛ ਲੱਗਾ ਪਤਾ? ਆਜੋ ਆਜੋ ਮਾਰਾ।
ਕੀ ਹੋ ਗਿਆ ਜੀ?
ਸਾਲਾ ਘਰ ਦੇ ਵਿੱਚ
ਤੇਲ ਤੂਲ ਚੋਣਾ ਇੱਥੇ ਕਿਤੇ, ਤੇਲ ਚੋਣਾ।
ਚੱਲ ਲੰਘ ਜਾ, ਲੰਘ ਜਾ ਤੂੰ ਵੀ।
ਮੈਂ ਪਾਠ ਕਰਦਾ ਸੀ ਅੰਮਾ ਜੀ।
ਸਾਲਾ ਅੱਧਾ ਟੱਬਰ ਦਾ ਭੈਣ ਚੋ ਉੱਠ ਕੇ ਆ ਗਿਆ, ਮੱਝੇ ਸੂਣ ਲੱਗੀ ਆ।
ਓ ਅੱਛਾ ਜੀ, ਅੱਛਾ ਅੱਛਾ।
ਉਹ ਭਰਾਵਾ ਪਾਠ ਕਰਦਾ ਸੀ ਮੈਂ, ਰੌਲਾ ਸੁਣ ਕੇ ਆਇਆ। ਕੀ ਹੋਇਆ?
ਤੈਨੂੰ ਇੱਕ ਮਿੰਟ ਮੇਰੀ ਗੱਲ ਸੁਣ ਤੈਨੂੰ।
ਮੱਝ ਬਾ ਸੂਣ ਲੱਗੀ ਆ।
ਕਿਹੜੇ ਵਾਲੀ ਮੱਝ ਸੁਣ ਵਾਲੀ?
ਆਹ ਵਾਲੀ ਸੁਣਨ ਵਾਲੀ ਆ।
ਕਿਹੜੀ, ਆਹ ਵਾਲੀ?
ਹਾਂਜੀ,
ਤੈਨੂੰ ਤੂੰ ਘਰ ਦੇ ਵਿੱਚ ਰਵੇਂਗਾ, ਤੈਨੂੰ ਪਤਾ ਹੋਵੇ ਵੀ ਸਾਡੀ ਮੱਝ ਕਿਹੜੀ ਸੂਣ ਵਾਲੀ ਆ ਤੇ ਕਿਹੜੀ ਤੋਕੜ ਵਾ।
ਉਹ ਪਾਠ ਕਰਦਾ ਸੀ ਅੰਮਾ ਜੀ, ਕੋਈ ਗਲਤੀ ਹੋ ਗਈ?
ਨਹੀਂ ਕਰਦਾ ਸੀ, ਚਲੋ ਉਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਵਾ, ਮੈਨੂੰ ਬਹੁਤ ਮਾਣ ਵਾ, ਪਰ ਮੈਂ ਇਹ ਕਹਿੰਦੀ ਆ ਵੀ
ਹਾਂਜੀ ਹਾਂਜੀ। ਇੱਕ ਮਿੰਟ, ਸਿਆਣੇ ਬੋਲਦੇ ਆ, ਵਿੱਚ ਨਾ ਇਹਨੂੰ ਕੋ ਬੋਲ।
ਹਾਂ, ਵਿੱਚ ਕੋਈ ਨਹੀਂ ਬੋਲਦਾ, ਕੋਈ ਵੀ ਨਹੀਂ ਬੋਲਦਾ।
ਹਾਂ, ਨਹੀਂ, ਉਹ ਪਿੱਛੋਂ ਆਵਾਜ਼ ਮੱਝ ਦੀ ਆਈ।
ਨਹੀਂ, ਮੱਝ ਦੀ ਮੱਝ ਆ ਗਿਆ ਕੱਟਾ।
ਉਹ ਉਧਰ ਆ ਕੱਟੀ,
ਆ ਗਿਆ? ਕਿੱਥੇ ਆ? ਕਿੱਥੇ? ਹਲੇ ਤਾਂ ਸੂਈ ਵੀ ਨਹੀਂ।
ਕੱਟਾ ਹੀ ਆ ਗਿਆ। ਹਾਂ।
ਉਹ ਉਹ ਬਾਹਰ ਕੱਢਣਾ ਕੱਟਾ।
ਉਹ ਆ ਵਾਲਾ ਬਾਹਰ ਕੱਢਣਾ ਕਾ ਮੱਝ ਦਾ।
ਉਧਰੋਂ ਕੱਟਾ ਬਾਹਰ ਕੱਢਣਾ
ਡੈਡੀ, ਮੇਰੀ ਗੱਲ ਸੁਣ, ਰੱਬ ਦਾ ਨਾਮ ਲੈ ਲਿਆ ਕਰ ਤੂੰ ਵੀ।
ਤੂੰ ਦੱਸ ਮੱਝ ਕਿਹੜੀ ਸੂਣ ਲੱਗੀ ਆਪਣੀ?
ਆਹ ਵਾਲੀ ਸੁਣ ਲੱਗੀ ਜਿਹਨੇ ਪੂਛ ਚੁੱਕੀ ਆ, ਪੂੜੇ ਸਿੱਟੇ ਆ ਉਹਨੇ, ਪੂੜੇ ਪੂਰੇ ਸਿੱਟੇ ਆ।
ਇਹਦਾ। ਹੁਣ ਮੈਂ ਦੱਸ- ਦੱਸਿਆ ਆ ਮੈਂ।
ਚੱਕ ਲਓ, ਆ ਗਿਆ ਕੱਟਾ,
ਓਏ, ਕੀ ਹੋਇਆ?
ਕੱਟਾ ਆ ਗਿਆ, ਕੱਟਾ ਆ ਗਿਆ।
ਇਹ ਕਿੱਥੇ ਚੱਲੇ ਹੁਣ ਲੈ ਕੇ?
ਤੁਸੀਂ ਮੱਝ ਅੱਧੀ ਡਰਾਈ ਪਈ।
ਇਹ ਆ ਮੱਝ ਉਧਰ ਕਰਨੀ ਆ।
ਓਏ ਆ ਤੇ ਆਸ਼ਕੀ ਦਾ ਆ ਕੱਟਾ
ਕੌਣ, ਡੈਡੀ?
ਕੱਟਾ ਬੋਲੀ ਐ ਚੜਾਉਂਦਾ ਸਾਲਾ।
ਸਾਲਾ ਆਸ਼ਕੀ ਮਾਰ ਲਾ ਪੰਗਾ ਉੱਥੇ ਕੱਟੀਆਂ ਦੇ।
ਔਰ ਕੁੜਾ ਦਾ, ਔਰ ਕੁੜਾ ਦਾ ਮਤਲਬ
ਆ ਮੈਂ ਨਾ ਉੱਧਰ ਕਰ ਤੂੰ ਮੱਝਾਂ ਕਰ ਤੂੰ ਤੂੰ ਨਾ ਬਾਹਰ ਨੂੰ ਦੌੜ, ਮੱਝਾਂ ਕਰ ਤੂੰ।
ਉਹ ਮੈਂ ਕਹਿੰਦਾ ਇਹ ਉਹ ਖੈਰੀ ਵੱਡਿਓ ਬੰਨਿਓ।
ਵੱਡੇ ਹੌਲ।
ਪਹਿਲੇ ਵਾਲਿਆਂ ਦੇ ਪਤਾ ਨਹੀਂ ਕਾਹਤੇ ਪੇਸ਼ ਪੈਂਦੇ ਆ। ਉਹ ਖਰਿਆ ਕਿਸੇ ਨੂੰ ਕੀ ਕਹਿੰਦੇ, ਉਹ ਕਹਿੰਦਾ ਰੋਲੀ ਉਹਦਾ ਕਾਹਦਾ ਰੋਲ ਉਹਦਾ
ਓਏ ਆ ਯਾਰ, ਉਹ ਭੈਣ ਚੋਦ ਕੱਟਾ ਖੋਲ।
ਉਹ ਜਿਹੜੀ ਸੂਣ ਵਾਲੀ। ਓਏ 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 ਓਏ, ਕੀ ਹੋਇਆ?
ਪਾਣੀ ਸੀ।
ਹੋਇਆ ਕੀ? ਮੈਨੂੰ ਪਤਾ ਨਹੀਂ ਲੱਗਾ ਸਾਲਾ ਕੁਛ।
ਤੈਨੂੰ ਕੁਝ ਲੱਗਣਾ ਹੀ ਨਹੀਂਗਾ ਪਤਾ।
ਸਾਰਾ ਯਾਰ ਸਾਰਾ ਡਰਾਮਾ ਹੀ ਆ ਸਾਡੇ ਘਰ ਮੱਝ ਦਾ।
ਮੈਂ ਕਿਹਾ ਆਹ ਤਾਂ ਬੈਟਰੀ ਇਦਾਂ ਪਾਈ ਜਿੱਦਾਂ ਰਾਤ ਨੂੰ ਕਿਤੇ ਡਿਊਟੀ ਤੇ ਜਾਣਾ ਹੁੰਦਾ।
ਲੈ ਨੱਕੇ ਨਹੀਂ ਇਹ ਸਾਰੀ ਜ਼ਮੀਨ ਦੀ ਇਹ ਗੱਲ।
ਉਹ ਬੱਲੇ ਸਾਇਰ
ਓਏ ਯਾਰ ਡੈਡੀ,
ਉਹ ਮਨੀ, ਇੱਕ ਤਾਂ ਤੂੰ ਸਟਾਪ ਹੋ ਜਾ, ਸਟਾਪ ਹੋ ਜਾ, ਤੈਨੂੰ ਮੈਂ ਦੱਸਾਂ।
ਯਾਰ, ਗੋਪੀ ਸਟਾਪ ਹੋ ਜਾ। ਗੋਪੀ, ਤੂੰ ਸਟਾਪ, ਸਟਾਪ ਹੋ ਜਾ।
ਮੈਂ ਵਿੱਚੇ ਕੰਮ ਛੱਡ ਕੇ ਦੌੜ ਜਾਂਦਾ ਹੁੰਦਾ, ਮੇਰਾ ਹੁਨਰ ਆ
ਤੂੰ ਬੋਲੀ ਜਾਂਦਾ ਮੱਝਾਂ ਪਰੇ ਕਰਨੀਆਂ, ਉਹ ਖੁੱਲੀ ਜਾਂਦੀ ਮੱਝ।
ਉਹ ਤਾਂ ਸਾਨੂੰ ਪਤਾ ਹੀ ਆ, ਤੂੰ ਜੰਮਿਆ ਨਾਨਕੀ ਆ।
ਇਹ। ਮੈਂ ਮੈਂ ਪਹਿਲੀਆਂ ਦੇ ਵਿੱਚ ਮੇਰਾ ਹੁਨਰ ਆ, ਮੈਂ ਵਿੱਚੇ ਕੰਮ ਛੱਡ ਕੇ ਦੌੜ ਜਾਂਦਾ।
ਉਹ ਭਰਾਵਾ, ਤੇਰੇ 'ਚ ਹੁਨਰ ਨਹੀਂਗਾ, ਇਹ ਜਿਹੜੀ ਤੈਨੂੰ ਗੁੜਤੀ ਦਿੱਤੀ ਆ ਉਹਨਾਂ 'ਚ ਹੁਨਰ ਆ।
ਇਹ
ਇਹ ਉਹਨਾਂ 'ਚ ਹੁਨਰ ਆ ਭਰਾਵਾ।
ਯਾਰ ਦੇਮੂ ਨੇ ਗੁੜਤੀ ਦਿੱਤੀ, ਉਹਨੇ ਬੁਰਸ਼ ਵੀ ਨਹੀਂ ਸੀ ਕੀਤਾ ਉਦੋਂ, ਹਨਾ?
ਬਾਹਰ ਬਾਹਰ ਚ ਤੈਨੂੰ ਮੂੰਹ ਨਾਲ ਥੋੜੀ ਗੁੜਤੀ ਦਿੱਤੀ ਉਹਨੇ,
ਮੂੰਹ ਨਾਲ ਦਿੱਤੀ ਸੀ,
ਮੂੰਹ ਨਾ ਦਿੱਤੀ ਆ ਉਦੋਂ, ਕਹਿੰਦੇ ਉਹਨੇ ਬੁਰਸ਼ ਵੀ ਨਹੀਂ ਸੀ ਕੀਤਾ ਜਿੱਦਣ ਗੁੜਤੀ
ਮੂੰਹ ਨਾਲ।
ਮੂੰਹ ਨਾਲ ਦਿੱਤੀ, ਮੂੰਹ ਨਾਲ।
ਦਿੱਤੀ। ਓਏ ਯਾਰ ਗੁੜਤੀ ਗੁੜਤੀ ਵਾਲਾ ਕੰਮ ਬੰਦ ਆ ਯਾਰ।
ਅੱਛਾ, ਹੋਰ ਨਹੀਂ ਨਹੀਂ,
ਗਾ ਤੇਰੇ ਨਿਆਣੇ ਨੂੰ ਮੈਂ ਦੇ ਦਊਂ।
ਲੈ, ਤੂੰ ਤਾਂ ਚੱਲ ਦੇ ਸਕਦੀ ਆ।
ਇਹ ਕਹਿੰਦਾ ਮਨੀ ਕਦੋਂ ਆਉਣੀ ਆ?
ਕੌਣ ਕਹਿੰਦਾ?
ਮਣੀ ਬਹੁਤ ਕਦੇ ਕਬੱਡੀ ਪਲੇਅਰ ਰਿਹਾ।
ਮੰਨ ਲਿਆ ਪਹਿਲਾਂ ਕੁਰਲੀ ਕਰਾਉਣੀ ਪੈਣੀ, ਬੁਰਸ਼ ਕਰਾਉਣਾ ਪੈਣਾ ਚੱਜ ਨਾਲ, ਮਾਊਥ ਫਰੈਸ਼।
ਮੰਮਾ ਜੀ, ਮੈਂ ਇਹਨੂੰ ਬੁਰਸ਼ ਕਰਨਾ ਤੂੰ।
ਮੇਰਾ ਮੁੰਡਾ, ਮੇਰਾ ਮਨੀ,
ਹਾਂ ਹਾਂ
ਆ ਦੇਖਿਆ ਕਰਦੀ ਗੁੱਡੀ ਦੀਆਂ ਰੀਸਾਂ ਕਰਦੀ ਇਹ,
ਹਾਂ।
ਮੇਰਾ ਮਨੀ, ਮੇਰਾ ਮੇਰਾ ਮੈਂ ਗੁੱਡੇ ਦੀਆਂ ਰੀਸਾਂ ਨਾ ਕਰਦੀ, ਨਾ ਕਰਨੀਆਂ ਨਾ ਮੈਨੂੰ ਕਹੀਂ।
ਕੱਲਾ ਕੱਲਾ ਡਾਇਲੌਗ ਉਹਦਾ ਬੋਲਦੀ ਆ। ਓਏ ਯਾਰ ਮੰਮਾ, ਮੈਂ ਤੈਨੂੰ ਇਹ ਗੱਲ ਦੱਸਾਂ, ਤੂੰ ਕਰਦੀ ਆ।
ਉਹ ਉਂਗਲ ਅੰਮਾ ਉਂਗਲਾਂ ਕਰਕੇ ਗੱਲ ਕਰਦਾ ਤੂੰ।
ਉਂਗਲ ਨਹੀਂ
ਓਏ ਇਹ ਕੀਤੀ ਆ, ਇਹਦੇ ਮਗਰ ਲੱਗਦੀ
ਹਾਂ
ਤੂੰ ਤਾਂ ਥੱਪਾ ਹੀ ਕਰ ਦਿੱਤਾ ਮੈਂ।
ਆ, ਥੱਪਾ ਕਰ ਦਿੱਤਾ।
ਆ ਪੂਰਾ ਹੱਥ ਕਰਤਾ। ਉਹ ਇੱਕ ਮਿੰਟ, ਲਿਸਨ ਟੂ ਮੀ। ਸਿਆਣਾ ਬੰਦਾ ਆ, ਗੱਲ ਕਰਨੀ ਇਹਨਾਂ ਦਾ ਕੀ ਮਤਲਬ ਹੈ ਵਿੱਚ ਟਾਕ ਕਰਨੇ ਦਾ? ਇਹ ਕੌਣ ਹੁੰਦੇ ਆ?
ਚੱਲ ਆ ਜਾਓ ਯਾਰ, ਹੋ ਜਾਓ ਯਾਰ ਪਰੇ।
ਤੁਸੀਂ ਅੱਡ ਦੁਖੀ ਕੀਤਾ।
ਕੱਟਾ ਬੰਨ ਇੱਥੇ ਕੱਟਾ।
ਲੈ
ਕੱਟਾ ਮੱਛਰ ਚ।
ਹੁਣ ਅੱਜ ਦੀ ਰਾਤ ਰਹਿ ਲੈਂਦੇ ਵਿਚਾਰੇ ਨੂੰ।
ਪੱਖਾ ਲਾਇਆ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਤੁਸੀਂ ਤਾਂ ਮੈਨੂੰ ਠਾਲਤਾ।
ਮਾੜਾ ਹੋ ਗਿਆ ਅੱਗੇ ਨਾ ਭਰਾ।
ਮਾੜਾ ਭਰਾ ਵਧੀਆ ਹੋ ਗਿਆ, ਲੀਨ ਹੋ ਗਿਆ ਵੀਰ, ਹੋਇਆ ਕਿ ਨਹੀਂ? ਸੋਹਣਾ ਲੱਗਦਾ।
ਬਾਹਲਾ ਸਲਿਮ ਜਿਹਾ ਹੋ ਗਿਆ ਮਨੀ ਤੂੰ।
ਮੈਂ ਏਦਾਂ ਹੀ ਆ, ਡਾਈਟ ਤੇ ਧਿਆਨ ਦੇਈਦਾ ਆ ਬਸ। ਸਵੇਰ ਨੂੰ ਉੱਠ ਕੇ ਜੋ ਜੋ
ਡਾਈਟਾਂ ਵਧੀਆ ਰੱਖਾਂਦਾ ਫੇ।
ਬਹੁਤ ਸੋਹਣੀ ਸਿਹਤ।
ਮੈਂ ਖਾਣਾ ਹੈ, ਜੇ ਉਹ ਕਿਸੇ ਨੇ ਖਾਣਾ ਹੈ ਤਾਂ ਮੈਨੂੰ ਫੋਨ ਮੈਸੇਜ ਕਰ ਲਿਓ, ਮੈਂ ਦੱਸ ਦੂੰਗਾ ਕੀ ਕੀ ਖਾਣਾ।
ਨਾ ਕਰਿਓ, ਚੰਗੀ ਗੱਲ ਆ।
ਕਿਉਂ?
ਨਹੀਂ ਹਾਂਜੀ।
ਅੱਛਾ ਹਾਂਜੀ। ਉਹ ਯਾਰ ਬਾਰ ਬਾਰ ਕਹੀ ਜਾਂਦਾ ਮੰਮਾ ਮਾਮਾ। ਹਾਂ ਦੇ ਆਹ ਦੇ ਆ ਦੇ ਉਹ
ਉਹ
ਬੋਲੀ ਦਾ ਨਹੀਂ ਹੁੰਦਾ ਬਹੁਤਾ
ਮਾ ਮਾਮੇ ਦਾ
ਗੋਗਾ ਅਮਰਜੀਤ
ਆ।
ਆਹ ਦੇ ਲੈ
ਉਹ ਲੈ ਲਾ, ਉਹ ਲੈ ਲਾ,
ਏਦਾਂ ਕਹਿੰਦਾ ਉਹ।
ਲੱਛਣ ਤੇਰੇ ਭਰਾ ਵਾਲੇ ਕਰਦਾ ਉਹ।
ਅੱਛਾ ਮੇਰੇ ਭਰਾਵਾਂ ਤੇ ਹੋਸ਼ ਦੀ ਜਾਂਦੀ ਜੇ ਆਪਣੀ ਭੂਆ ਦਾ ਨਾਮ ਦਾ ਨਾ ਪਿਆ ਬੜੇ
ਉਹ ਦੇ।
ਮੇਰੀ ਗੱਲ ਸੁਣ ਲਾ, ਜਿਹੜਾ ਹੁਣ ਬੇਬੀ ਹੋਣ ਲੱਗਾ ਉਹਨੂੰ ਗੁੜਤੀ ਇਹਨੇ ਦੇਣੀ।
ਤੜਫਦੇ ਆ। ਉਹਦਾ ਨਾਂ ਪਤਾ ਕੀ ਰੱਖਣਾ? ਜੇ
ਹਾਂ
ਕੀ
ਤਾਂ ਹੋਈ ਕੁੜੀ
ਹਾਂ
ਡੂਡੂ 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 ਡੂਡੂ।
ਉਹਦਾ ਨਾਂ ਰੱਖ ਦੇਣਾ do ਡੂੜਾ ਰੱਖਣਾ, ਡੂਡੂ ਰੱਖਣਾ ਜੇ ਮੁੰਡਾ ਹੋਇਆ।
ਹਾਂ ਹਾਂ
ਜੇ ਹੋਈ ਕੁੜੀ ਸਿਮਰਨ,
ਨਾ ਨਾ ਪ੍ਰਿਆ
ਲੈ ਉਹਦਾ ਗ- ਉਹਦਾ
ਨਹੀਂ ਨਹੀਂ ਸਿਮਰਨ, ਇਹ ਜਿਹੜੇ ਖਾਬ ਆ ਤੂੰ ਆਪਣੇ ਭਰਾ ਲੈ ਦੇਖੇ, ਇਹਨਾਂ ਤੇ ਨਾ ਦੇਖ।
ਪ੍ਰੀ ਸਿਮਰਨ ਤਾਂ ਏਦਾਂ ਕਹਿੰਦੀ ਜਿੱਦਾਂ ਪੇਲ ਚੋਟ ਖੇਡਣ ਲੱਗੀ ਹੁੰਦੀ ਆ ਛੱਕ ਕੇ ਏਦਾਂ।
ਸਿਮਰਨ ਉਹਦੇ ਮਾਰ ਡਾਂਗ ਭਰਾ ਉਹਦੇ।
ਓਏ
ਮੈਂ ਨਹੀਂ ਮਾਰਨੀ, ਮੇਰੇ ਮਾਮੇ ਵਰਗਾ ਆ,
ਮੈਂ ਥੱਪੜ ਮਾਰੂ ਮਾਮੇ ਵਰਗਾ ਆ।
ਮਾਰਦਾ ਚੰਗਾ ਲੱਗਦਾ ਆ।
ਓ ਯਾਰ ਮੇਰੀ ਗੱਲ ਤਾਂ ਸੁਣ ਲਓ ਯਾਰ ਇੱਕ ਮਿੰਟ ਬੰਦਿਆਂ।
ਹੈਂ, ਉਹ ਮਾਰ ਦਬਕਾ ਉਹਨੂੰ।
ਹਟ।
ਓਏ ਓਏ ਮਾਮਾ, ਤੂੰ ਮਾਮਾ ਭੈਣ ਤੇ ਨਜਾਇਜ਼ ਹੀ ਕੁੱਟ ਖਾ
ਓਏ
ਮੈਂ ਤੇਰੇ ਅੱਖ ਥੱਪੜ ਮਾਰਨਾ ਜੇ ਮਾਮਾ ਮਾਮਾ ਕੀਤੀ।
ਲੈਣੀ ਮੇਰੇ ਬੁੜੇ ਤੋਂ, ਮੇਰੇ ਬੁੜੇ ਤੋਂ।
ਆ ਫੜੀ ਕਾਹਦੇ ਲਈ ਆ ਜੇ
ਹੁਣ ਆ ਝਾੜੂ ਦਵਾਂ।
ਰਹਿਣ ਦੇ, ਪੱਖਾ ਹਵਾ ਚੱਲਦੀ ਆ ਯਾਰ।
ਸੁੱਤਾ ਹੀ ਆ। ਚੱਲ ਆ ਜਾ ਫੇ ਤੂੰ ਆ ਜਾ, ਆ ਜਾ ਟੱਪ ਜਾਈਏ।
ਉਹ ਇਹਨੇ ਤਿਲਕ ਜਾਣਾ, ਰੱਜਿਆ ਪਿਆ ਆ।
ਨਹੀਂ ਆ ਰਹਿੰਦੇ ਨੂੰ ਹਜੇ ਖਰਾਬ ਨਹੀਂ ਹੈ ਤੂੜੀ, ਬਾਅਦ ਚ ਖਿਲਾਰਾਂਗੇ।
ਤੁਸੀਂ ਉੱਥੇ ਉਹ ਤਿਲਕ ਗਿਆ, ਉਹ ਰੱਜਿਆ ਪਿਆ ਆ ਅੱਗੇ, ਦਾਰੂ ਨਾਲ ਸੈੱਟ ਹੋਇਆ ਪਿਆ ਪੂਰਾ।
ਹੁਣ ਇਹਨੂੰ ਬਹਿ ਲਾ ਦੇ, ਤੂੰ ਆ ਜਾ। ਚੱਲ ਆ, ਆ ਜਾ, ਆ ਜਾ, ਆ ਜਾ ਫਟਾਫਟ ਲੱਗ ਮੱਛਲੀ ਵੜ ਜਾ।
ਅੱਧਾ ਤਾਂ ਕੱਟੇ ਨੂੰ ਲੰਘਾਇਆ ਸੀ ਜਿਹੜਾ ਡੈਡੀ।
ਆਖਦਾ ਯਾਰ ਇਹਨੀ ਤੀਵੀਂ ਆ ਤੇ ਪ੍ਰੇਮੀ ਜੋੜੇ ਨੇ ਸਾਡਾ ਲਹੂ ਪੀਤਾ ਪਿਆ ਸਾਲਾ।
ਅੱਜ ਸਾਲੀ ਆਈ, ਉੱਠੇ ਨਾ ਮੰਜੇ ਤੋਂ।
ਉੱਠੇ ਨਾ ਭਰਾਵਾ, ਇੱਕ ਪਾਸੇ ਉਹ ਬੈਠੀ, ਇੱਕ ਪਾਸੇ ਮੰਮੀ ਬੈਠੀ।
ਜੇ ਉਹਦੇ ਮੇਮ ਨੂੰ ਬੜੀ ਨੂੰ ਪਤਾ ਲੱਗ ਗਿਆ ਤੇਰੀ ਸਾਲੀ ਨੂੰ, ਉਹਨੇ ਤੇਰੀ ਜਾਨ ਤੇ ਨਹੀਂ ਡੈਡੀ ਕੱਢ ਦੇਣੀ ਉਹਨੇ।
ਫੇਰ ਤੇਰੀ ਉਹ ਉਹੀ ਤਾਂ ਗੱਲ ਆ।
ਹਾਂ
ਉਹ ਫੇਰ ਫੇਰ ਹੁਣ ਦੇਖੀ ਉਹਦੇ ਬੜੀ ਸਾਲੀ ਨੇ ਇਹਨੂੰ ਪਤਾ ਲੱਗ ਜਾਣਾ। ਹੁਣ ਜੋ ਦੇਖੀ ਜਾਓ, ਜੋ ਹੋਊ ਸਾਨੂੰ ਕੀ ਆ।
ਹੁਣ
ਮੈਂ ਕਹਿੰਦਾ
ਆ ਤੂੰ ਭੌਂਕਦਾ ਕੁੱਤੇ ਤਰ੍ਹਾਂ।
ਐਕਸਰਾ ਉਕਸਰਾ ਕਰਾਇਆ ਉਹਦਾ, ਬੱਚਾ ਸਹੀ ਆ?
ਉਹਨੇ ਆਪਸੀ ਲੜ ਪੈਣਾ। ਹੁਣ ਇਹ ਦੱਸੋ ਕਿ ਕੀ ਹੋਊਗਾ।
ਸਕੈਨ ਹੋ ਗਈ।
ਆ ਜਿਹੜੀ ਕਿਸੇ ਨੇ ਬਾਹਰ ਟਾਇਲਟ ਕੀਤੀ ਜਾਏ, ਉਹ ਅੰਦਰ ਇਕੱਠਾ ਗਿਆ ਉਹ।
ਹੈ
ਉਹ ਰਹਿਣ ਦੇ, ਇਹੀ ਇੱਕ ਵਿਚਾਰੀ ਮੋਕ ਜੇ ਮਾਰੀ ਜਾਂਦੀ।
ਓਏ ਆਹ ਹੁਣ ਕੱਟਾ ਸਾਲਾ ਭੈਣ ਚੋ ਟੱਪੀ ਜਾਂਦਾ ਯਾਰ ਅੰਦਰ।
ਲੈ ਗੋਪੀ, ਗੋਪੀ ਨੂੰ ਮੋਕ ਜ਼ਿਆਦੇ ਮਾਰਦੀ ਮੋਕ।
ਧੂਣੀ ਕਰ ਦੋ ਮੱਛਰ ਕਰਕੇ
ਮਾਰ ਲੈਂਦੇ ਹੁਣ ਮਾਰਨੀ ਆ।
ਤਾਂ ਨਾਲ ਗੋਪੀ ਥੱਲੇ ਬਹਿ ਜਾਵੇ ਜੇ ਮੋਕ ਮਾਰਦੀ ਆ ਉਹ।
ਆ ਉਹ ਏਦਾਂ ਡਰ ਨਹੀਂ ਹੁੰਦਾ ਸੂਣ ਵਾਲੇ ਪਸ਼ੂ ਦਾ ਨਹੀਂ, ਸਮਾਂ ਕਿ ਕਬਜ਼
ਨਹੀਂ ਜ਼ਿਆਦੇ ਤਾਂ ਨਹੀਂ, ਉਹ ਕੋਈ ਡੱਗਦਾ ਤਾਂ ਨਹੀਂ।
ਉਹ ਕਿੱਡਾ ਸੱਪ
ਖੁੱਲੀ ਆ।
ਮੰਮਾ ਬੰਦਿਆਂ ਤੇਰਾ ਬੜੀ ਆਹ ਗੱਲ ਤੁਸੀਂ ਗਲਤ ਬੋਲੇ ਮੈਨੂੰ ਤੁਸੀਂ ਟੋਕ,
ਸਗਣੇ ਕੰਮ ਨਾ ਬੋਲਿਆ ਕਰ, ਤੈਨੂੰ ਮੈਂ ਦੱਸ। ਤੂੰ ਫਿਰ ਕਿੱਦਾਂ ਮੈਨੂੰ ਸਗਣੇ ਕੰਮ ਬੋਲਿਆ?
ਸਮਾਂ ਕਿ ਜਦੋਂ ਸੂਣ ਵਾਲਾ ਪਸ਼ੂ ਹੁੰਦਾ ਗਾਂ ਵਾਸਤੇ ਤੁਹਾਡੀ ਮੱਤ ਆ।
ਮੈਨੂੰ ਭੁਲੇਖਾ ਪਿਆ ਉਹਦਾ ਝਾੜੂ ਦਾ।
ਜਦੋਂ ਪਤਾ ਲੱਗਦਾ ਕਿ ਦਿਨ ਪੂਰੇ ਹੋ ਗਏ ਆ ਮੱਝ ਦੇ, ਪਸ਼ੂ ਸੂਣ ਲੱਗਾ, ਵਧੀਆ ਹੁੰਦਾ ਕਿ ਮੋਕ ਕਰੇ ਕਿਉਂਕਿ ਉਹਦੇ ਕਬਜ਼ ਨਾ ਪਵੇ।
ਉਹਨੂੰ ਤਾਂ ਪਹਿਲਾਂ ਕਿਤੇ ਪਾਸੇ ਸੂਤ ਕਰ ਲੈ ਡਰਕਣਾ ਰੰਡਿਆ ਰੰਡਿਆ।
ਅੱਜ ਤੱਕ ਇੰਨੇ ਸਾਲ ਹੋ ਗਏ ਤੇਰੇ ਭਰਾ ਨੂੰ ਤਾਂ ਕੋਈ ਸੂਤ ਕਰ ਨਹੀਂ ਸਕਿਆ।
ਉਹ ਪੇੜਾ ਛੱਡ ਦੇ ਮਾੜਾ ਜਿਹਾ, ਪੇੜਾ ਛੱਡ ਦੇ, ਖੜ ਜਰਾ।
ਕਾਹਦੇ ਕੰਮ ਦਾ ਕੰਮ ਲਿਆ ਤੇ
ਪੇੜਾ ਖਾ ਕੇ ਫੇਰ ਅਗਲਾ ਲਾਪੂਗਾ।
ਉਹ ਤਾਂ ਪੇੜਾ ਪਾਰਾ ਅੰਦਰ।
ਹਰਾਮ ਦਾ ਵੇ ਉੱਥੇ ਖੁੰਡਾ ਜਿੰਦੇ ਲੱਗੇ ਆ।
ਆਹੋ
ਹੋਰ ਨਾ ਕਿਤੇ
ਉਹ ਬੱਤੀ ਆਣਾ ਅੰਦਰੋਂ।
ਹੋ ਨਾ ਉਧਰੋਂ ਮਾਮਾ ਹੱਥ ਉੱਤੇ ਫੇਰ ਜਵੇ, ਕੁੰਡੇ ਕੰਡੇ ਲੱਗੇ ਉਧਰਲੇ।
ਕਿਉਂ ਮਾਮਾ ਚੋਰ ਵਾ ਹਰਾਮ ਦੇ, ਤੁਹਾਡੇ ਫੇਰੂਗਾ ਆ ਕੇ।
ਤੇ ਮਾਮੇ ਤੇ ਜਾਂਦਾ ਮਿੰਟ ਕੁ ਬਾਅਦ।
ਚੋਰ ਨੀ ਗਾ, ਟਕਸਰਿਆ।
ਖਬਰਦਾਰ ਜੇ ਮੇਰੇ ਭਰਾ ਨੂੰ ਕੁਛ ਕਿਹਾ ਤਾਂ ਮੈਂ ਹਮ, ਹਾਲ ਦੇਖੀ ਕੀ ਕਰੂੰ।
ਟਕਸਰ ਪਤਾ ਕੀ ਹੁੰਦਾ? ਟਕਸਰ ਪਤਾ ਕੀ ਹੁੰਦਾ?
ਹਾਂ ਕੀ
ਬਹੁਤ ਗਲਤ ਵਰਡ ਆ।
ਕੁੱਤੇ ਨਾ ਹੋ ਤਾਂ ਇਹੀ ਹੋਊਗਾ। ਹਾਂ, ਜਿਹੜੇ ਮੇਰੇ ਭਰਾ ਨੂੰ ਕਹਿੰਦੇ ਹਰਾਮ ਦੇ।
ਇੱਕ ਤਾਂ ਆ ਅੱਧਾ ਖੜ ਜਾਂਦਾ ਜਨਾਨੀ ਵਾਂਗੂ।
ਮੈਂ ਕਹਿੰਦਾ
ਇਹਨੂੰ ਕਹ ਲੱਕ ਤੋਂ ਕਦੀ ਹੱਥ ਥੱਲੇ ਵੀ ਕਰ ਲਿਆ ਕਰ, ਬੁੜੀਆਂ ਨਾਲੋਂ ਭੈਣਾ ਆਇਆ ਕਰ, ਖੜ ਜਾਂਦਾ ਹੈ।
ਇਹ ਹੈ ਹੀ ਜਨਾਨਾ, ਇਹ ਹੈ ਹੀ ਜਨਾਨਾ ਆ।
ਉਹ ਤਾਂ ਹੁਣ ਮਾਂ ਨੂੰ ਆਦਤ ਆ ਪਸੰਦ ਦੀ।
ਕੁਛ ਪੁੱਤ ਦੇ ਵੀ ਹੱਥ ਚੱਲ ਗਏ।
ਧੀਏ ਪੁੱਤ ਮਾਂ ਪਿਓ ਤੇ ਜਾਂਦੇ ਹੁੰਦੇ।
ਉਹ ਐਵੇਂ ਨਾ ਗੋਪੀ ਦੇਖੀ ਚੱਲ, ਆਉਣ ਵਾਲੇ ਬੱਚੇ ਤੇ ਗਲਤ ਅਸਰ ਪਊਗਾ।
ਆਹੋ,
ਉਧਰ ਨੂੰ ਦੇਖੀ ਜਾਂਦਾ ਹੈ ਭਰਾਵਾ। ਅਗਲਿਆਂ ਦਾ ਵੀ ਗਾਂਹ ਵੰਸ਼ ਵਧਣਾ, ਵਿਆਹ ਵੀ ਹੋਣਾ। ਤੁਹਾਡੇ ਤੇ ਤਾਂ ਡੋਰੇ ਪੈ ਗਏ ਨਾ, ਅੱਜ ਤੱਕ ਮਾਮਾ ਵਿਆਹ ਹੋਇਆ ਨਾ ਭਾਣਜੇ ਵਿਆਹ ਹੋਣੇ ਆ।
ਉਹ ਭਾਣਜੀਆਂ ਸਾਡੀਆਂ ਵਿਆਹ ਹੋ ਗਈਆਂ।
ਮਾਮੇ ਤੇ ਚੱਲ ਜਾਂਦਾ ਮਿੰਟ ਕੁ ਬਾਅਦ।
ਭਾਣਜਿਆਂ ਦੇ ਨਾ ਨਿਆਣੇ ਵੀ ਹੋ ਗਏ ਸਾਡੀਆਂ ਦੇ, ਸਾਡੇ ਮਾਮੇ ਦੇ ਹਲੇ ਤੱਕ ਨਹੀਂ ਹੋਏ।
ਚੱਪਲ ਜਾਵੇ ਚਲਾਵੀਂ
ਕਾਹਨੂੰ ਗਰੀਬ ਦੇ ਮਗਰ ਪਏ ਰਹਿੰਦੇ ਆ? ਕਾਹਨੂੰ ਗਰੀਬ ਦੇ ਮਗਰ ਪਏ ਰਹਿੰਦੇ ਆ?
ਉਹ ਐਵੇਂ ਨਾ ਉਹਨੂੰ ਕਹਦੀ ਗਰੀਬ।
ਹਾਂ
ਉਹ ਕੱਲ ਪਰਸੋਂ ਜਦ ਲੱਖੜੀ ਬਣਾਉਣ ਆਇਆ, ਪਤਾ ਕਹਿੰਦਾ?
ਹਾਂ
ਮੈਂ ਕਿਹਾ ਗਰੀਬੀ ਆ। ਕੌਣ ਗਰੀਬ? ਤੁਸੀਂ ਕਹਿੰਦਾ ਗਰੀਬ।
ਹਾਂ, ਮੇਰਾ ਭਰਾ ਨਹੀਂ ਗਰੀਬ।
ਏਦਾਂ ਗਿਆ ਉਹਨੇ।
ਉਹ ਦਸਾਂ ਦਸਾਂ ਦੇ ਪੰਜਾਹ ਪੰਜਾਹ ਦੇ ਪਾਏ ਸੀਗੇ, ਉਹਦੇ ਨਾਲ ਤੁਹਾਨੂੰ ਪਤਾ ਫਿਰ।
ਚਾਹੇ ਦਹਾਂ ਦੇ ਚਾਹੇ ਪੰਜਾਹਾਂ ਦੇ, ਉਹ ਹੀ ਸਾਡੇ ਲਈ ਲੱਖਾਂ ਦੇ ਆ।
ਆਹ ਗੋਪੀ ਮਾੜਾ ਪੇੜਾ ਛੱਡ ਦੇ।
ਅੱਛਾ,
ਖਬਰਦਾਰ ਜੇ ਭੌਂਕਿਆ ਤਾਂ ਬਾਤੂ ਉਹਨੂੰ। ਬਿੰਦੇ, ਇਹਨਾਂ ਨੂੰ ਸਮਝਾ ਲਾ
ਉਹ ਵੀ ਮਿੰਦਾ ਰੱਜਿਆ ਪਿਆ ਨਾ ਕਹੇ ਵੀ ਡਾਂਗ ਚੱਕ ਲੂ, ਮੈਨੂੰ ਤਾਂ ਡਰ ਲੱਗਦਾ ਉਹਦੇ ਵੱਲ ਦੇਖ ਕੇ।
ਨਹੀਂ ਆਇਆ ਸੋਫੀ ਆ।
ਕੀ ਹੁਆ?
ਕੁਛ ਨਹੀਂ,
ਨਾ। ਆਹ ਕੀ ਕਰਦਾ ਆ?
ਨਹੀਂ, ਉਹਨੂੰ
ਚਾਰੇ ਹੀ ਫੜ ਚੱਕਦਾ।
ਮੱਛਰ ਆ ਉਹ।
ਉਹਨੂੰ ਖੁਸ਼ੀ ਆ ਵੀ ਨਾਲ ਦਾ ਭਰਾ ਆਉਣ ਲੱਗਾ।
ਤੁਹਾਨੂੰ ਪੱਕਾ ਪਤਾ ਮੁੰਡਾ ਹੀ ਆਉਣਾ
ਤੂੰ ਭਰਾ ਕਿੱਦਾਂ ਕਹੀ ਜਾਂਦਾ, ਭੈਣ ਕਹਿਤਾ,
ਆ?
ਮੈਂ ਮੈਂ ਦੱਸਾਂ ਕੀ ਹੋਣਾ, ਮੈਂ ਦੱਸਾਂ ਕੀ ਹੋਣਾ।
ਕੁੜੀ ਕਹਿਤਾ, ਗੁੱਸਾ ਵੀ ਨਹੀਂ ਮੂੰਹ ਚੋਂ ਬੋਲਦੇ। ਤੂੰ ਨਾ ਮਨੇ ਕੀ ਹੋਊਗਾ? ਬਾਹਰ ਹੀ ਖੜਾ, ਦੱਸ ਬਾਹਰ।
ਮੱਛਰ ਨਾ ਵਾੜ ਦੇ ਅੰਦਰ।
ਓਏ ਮੱਛਰ ਵੜ ਜਾਣਾ।
ਗੁੱਸਾ ਤਾਂ ਨਹੀਂ ਕਰੂੰਗੀ, ਦੱਸ ਦਿੰਦੇ ਬੀਬਾ ਕੀ ਹੋਣਾ। ਨੇੜੇ ਆ, ਦੱਸ ਦਈਏ ਕੀ ਹੋਣਾ।
ਹਾਂ,
ਮੰਨੇਗੀ ਫਿਰ ਮੁੰਡੇ ਨੂੰ?
ਮੰਨ ਜਾਊ।
ਹੈ
ਤੂੰ ਬਾਬਾ ਆ, ਜੋਗੀ ਆ?
ਉਹ ਗਏ ਜੋਗੀਆਂ ਵਾਲੀਆਂ ਗੱਲਾਂ।
ਚੱਲ ਦੱਸ ਦੱਸ ਫੇ।
ਗੋਪੀ ਮੇਰੀ ਗੱਲ ਸੁਣ ਲਾ,
ਤੈਂ ਮੈਨੂੰ ਇੱਥੇ ਮੱਛਰ ਚ ਖੜੀ ਕਰਨਾ ਸੀ।
ਇੱਕ ਪਾਣੀ ਦਾ ਗਲਾਸ ਲੈ ਕੇ ਆਓ।
ਲੈ
ਆਜੋ ਯਾਰ ਸਾਰੇ ਜਣੇ।
ਮਣੀ ਭਰਾ ਆ ਜਾ।
ਇੱਕ ਮਿੰਟ, ਇੱਕ ਮਿੰਟ, ਜ਼ੋਰ ਮਾਰਦੀ, ਜ਼ੋਰ ਮਾਰਦੇ ਕਰ ਲਿਆ ਇੱਧਰ।
ਜ਼ੋਰ ਦੇ ਵਿਚਾਰੀ ਤਾਂ ਕਿੱਦਾਂ ਲੱਗਦਾ।
ਹਾਲ ਦਾ ਨੀ ਗੋਪੀ ਨੇ ਦੇਖੀ।
ਨਹੀਂ ਠਾਲਦੀ ਤੂੰ ਕਰ।
ਨਹੀਂ ਨਹੀਂ, ਉਹ ਉਹਦੇ ਉਹਦੇ ਜਾ ਯਾਰ।
ਉਹ ਆ ਗਿਆ ਬੱਚਾ। ਉਹ ਯਾਰ ਇਹਦੇ ਦੋ ਬੱਚੇ ਲੱਗਦੇ ਮੈਨੂੰ।
ਲੈ
ਲੈ ਕੀ ਦੋ ਲੱਗਦੇ ਆ। ਹਟ ਜਾ ਮੈਨੂੰ, ਤੂੰ ਨਾ ਪੰਗਾ ਲੈ।
ਬੱਚਾ ਹੀ ਆ, ਇੱਕੋ ਹੀ ਆ।
ਦੋ ਆ, ਦੋ ਆ।
ਇੱਕ ਆ, ਇੱਕ ਆ,
ਬੱਚੇ
ਹਾਂ,
ਇੱਕ ਆ।
ਮਾਰ ਆਹੋ ਕੱਟਾ
ਉਹ ਦੂਜੂ ਕਰ ਲੈ ਇਹਨੂੰ।
ਕੱਟਾ, ਪੱਕਾ ਕੱਟਾ ਆ।
ਕਿੱਦਾਂ ਫੋੜ ਤਾਂ ਹਾਂ।
ਕੱਟਾ ਮੱਝ ਦੇ ਭੈਣ ਮੁਸ਼ਕ ਦੇ ਅਸੀਂ ਦੱਸ ਦਈਏ ਕੀ ਹੈ।
ਸੋਟੀ ਲੈ ਲਾ ਤਾਂ।
ਲੈ,
ਉਹ ਦੋ ਆ ਮੁਸ਼ਕ ਆ, ਕਿੱਥੋਂ ਮੁਸ਼ਕ ਆ ਗਿਆ ਫੇ?
ਓਏ ਯਾਰ,
ਦੋ ਮਾਸਕ ਮਨੀ, ਦੋ ਬੱਚੇ ਲੱਗਦੇ ਆ।
ਉਹ ਦੋ ਬੱਚੇ ਆ, ਉਹ ਦੋ ਆ ਫੇ।
ਉਹ ਇੱਕ ਬੱਚਾ ਆ, ਇੱਕੋ ਹੀ ਆ।
ਗੋਪੀ, ਹਾਂ ਕੀ ਇਹ? ਦੇਖ ਲਾ ਕੀ ਇਹ, ਮਾਸਕ ਹੀ ਆ।
ਮਾਸਕ ਹੀ ਆ। ਕੀ ਹੈ ਇਹ?
ਪਿੱਛਾ ਪੁੱਛਾ ਨਾ ਹੋਵੇ, ਦੇਖ ਲਾ।
ਨਾ ਉਹੀ ਕਹਿੰਦਾ
ਦਿਮਾਗ ਨਾ ਹੈਗਾ, ਮੁੱਛਾਂ ਨਹੀਂ ਹੁੰਦਾ
ਹੈ,
ਕੀ ਹੈ?
ਉਹ।
ਖੜੀ ਕਰਦੇ ਇਹਨੂੰ ਫੇ।
ਹਾਂ, ਅੜੀ
ਗੋਪੀ, ਦੇਖ ਲਾ ਕੀ ਆ, ਮਾਸਕ।
ਮਾਸਕ ਹੀ ਆ।
ਮਾਸਕ ਹੀ ਆ।
ਪੈਰ ਨਹੀਂ ਹਲੇ ਆਏ, ਇਹਦਾ ਨਾਲੂਆ ਕੱਢਿਆ ਵੱਡਾ ਉਹਨੇ। ਥੱਲੇ ਰੋਕ ਲਾ, ਲਾ ਲਾ ਦੇ ਉਹਨੂੰ ਜ਼ੋਰ।
ਓਏ, ਐਵੇਂ ਨਾ ਕਮਲ ਕੱਟ।
ਲਾ ਲੈਣ ਦੇ, ਹੁਣ ਜ਼ੋਰ ਲਾਉਣਾ ਇਹਨੇ। ਹੁਣ ਲਾ ਲੈਣ ਦੇ, ਇੱਧਰ ਆ ਜਾਓ।
ਝਾੜੂ ਲਾ ਗੋਪੀ ਤੇ ਝਾੜੂ।
ਉਹ ਇੱਧਰ ਆ ਜਾ ਸਾਰੇ ਜਣੇ, ਝਾੜੂ ਝੂੜੂ ਬਾਅਦ ਦੀਆਂ ਗੱਲਾਂ ਹੁਣ।
ਨਹੀਂ, ਇਹ ਛਿੱਟੇ ਪਾ ਲੈਣੇ ਆਪਣੇ ਪੂਛ ਤੇ।
ਲੈ ਜੀ, ਤੁਸੀਂ ਇੱਧਰ ਹੀ ਆਓ।
ਗੋਪੀ, ਅੰਦਰ ਨਹੀਂ, ਅੰਦਰ ਹੀ ਆ ਜਾ। ਉਹ ਖੁੰਝੇ
ਅੰਦਰੇ ਰਹੇ ਤੁਸੀਂ ਵੀ।
ਉਹ ਤਾਂ ਖੁੰਝੇ, ਚਲੋ ਇੱਧਰ ਆਓ।
ਚੱਲਦੇ ਪਰੇ।
ਆ ਗਿਆ ਬੱਚਾ ਤਾਂ ਆ ਗਿਆ, ਜਾਂ ਮੁਸ਼ਕ ਆ ਗਿਆ ਬੱਚੇ ਦੀ ਕਿਹੜੀ ਗੱਲ ਆ?
ਮੁਸ਼ਕ ਕੀ ਹੁੰਦਾ?
ਮੋ ਮੁਸ਼ਕ ਹੀ ਹੁੰਦਾ ਆਹ ਜਿਹੜਾ ਹੁੰਦਾ।
ਉਹ ਵੱਡਾ ਨਾਲੂਆ।
ਤੁਸੀਂ ਇੱਧਰ ਆਓ ਸਾਰੇ ਜਣੇ, ਇੱਧਰ ਇਰੀਟੇਟ ਨਾ ਕਰੋ ਸਾਰਾ ਟੱਬਰ ਮੈਨੂੰ। ਬਿੱਲੇ ਕੁਰਸੀ ਲਿਆਓ।
ਉੱਠਣ ਲੱਗੀ ਆ ਹੁਣ, ਦੁਬਾਰਾ ਬੈਠੀ ਤੇ ਆਉਣਾ ਬਾਹਰ।
ਨਾ ਬਹੁਤ ਗਾਂ ਜੱਜ ਲੱਗਾ।
ਨਹੀਂ ਨਹੀਂ, ਹੁਣ ਮਾਰਨਾ ਉਹਨੇ ਜ਼ੋਰ, ਮਾੜਾ ਜਿਹਾ ਜ਼ੋਰ ਮਾਰਨ ਦੀ ਦੇਰ ਆ, ਨਾਲੇ ਫਲੱਕ ਦੇਣੀ ਬਾਹਰ।
ਨਹੀਂ ਨਹੀਂ,
ਜੇਰ ਦਾ ਲੜ ਪਹਿਲਾਂ ਹੀ ਆ ਗਿਆ ਨਾ,
ਜੇ ਯਾਰ ਜੇਰ ਆ,
ਅਮਾ ਤੇਰਾ ਮੁੰਡਾ ਖਿੱਚ ਲੈਣਾ।
ਲੜ ਲੱਗਦਾ ਮੈਨੂੰ।
ਤੂੰ ਕਿੱਦਾਂ ਉੱਤੇ ਚੜੀ ਜਾਂਦਾ ਉਹਦੇ?
ਜੇਰ ਨਹੀਂ ਹੈਗੀ ਤੇ ਜੇਰ ਆ।
ਹੂੰ
ਕੱਟਾ ਕਿੱਥੇ ਗਿਆ? ਜੇ ਜੇਰ ਆ,
ਲੜ ਕੱਟਾ ਕੱਟਾ ਕਰੀ ਜਾਂਦਾ, ਦੇਖੀ ਉਹਨੂੰ ਕੱਟਾ ਹੀ ਦੇ ਮਾਰਨਾ ਮੇਰੇ ਮੱਥੇ 'ਚ, ਤੈਨੂੰ ਦੱਸ ਦਿੱਤਾ ਮੈਂ।
ਆਖੇ ਬੱਚੇ ਦੋ
ਕੱਟੀ ਆ, ਕੱਟੀ
ਕੱਟੀ ਆ।
ਕੱਟੀ ਆ।
ਆ। ਸੂਈ ਤੋਂ ਪਤਾ ਲੱਗ ਜਾਣਾ, ਜੇ ਤਾਂ ਸੌਖੀ ਸੂ ਪਈ ਫੇਰ ਸਮਝ ਲੈ ਕੱਟੀ ਆ।
ਹਾਂ
ਜੇ ਮੰਨ ਲਾ ਮਾੜਾ ਮੋਟਾ ਤਿੰਨ ਪੰਜ ਕੀਤੀ, ਫੇਰ ਸਮਝ ਲੈ ਕੱਟਾ।
ਹਾਂ।
ਨਹੀਂ, ਆਪਾਂ ਜੇ ਸ਼ਰਤ ਲਾ ਲੈਨੇ।
ਮਨੀ ਯਾਰ, ਮਨੀ ਯਾਰ, ਗੱਲ ਤੈਨੂੰ ਦੱਸਾਂ ਐ ਏਦਾਂ।
ਅੰਮਾ ਗੰਦਾ ਹੱਥ ਦੇਖ ਲਿਆ।
ਓਏ
ਉਹ ਆ ਆ, ਉਹ ਆ
ਓਏ
ਓਏ ਓਏ, ਹਟ, ਤੂੰ ਪੜ ਜਾ।
ਓਏ ਚੁੱਪੇ।
ਆ ਜਾ ਪਿਸਟੋ।
ਓਏ,
ਭਰਾ ਤੇਰਾ ਕਹਿੰਦਾ ਚੌਥੀ ਤੱਕ ਪੜ੍ਹੀ, ਤੂੰ ਤਾਂ ਅੰਗਰੇਜ਼ੀ ਏਦਾਂ ਬੋਲਦੀ ਜਿੱਦਾਂ ਬੀਏ ਤੋਂ ਵੀ ਪਹਿਲੇ ਨੰਬਰ ਤੇ ਆਏ।
ਮੈਂ ਬੀਕਾਮ ਕੀਤੀ ਆ ਭਰਾਵਾ, ਖੈਰਿਆਂ ਦੇ ਵਿੱਚ ਟੌਪ ਦੀ।
ਜੀ। ਉਹ ਚੌਥੀ ਚ ਬੀ ਕੈਮ ਹੁੰਦੀ ਸੀ ਸਾਡੀ।
ਚੌਥੀ
ਵਿਚਾਰੇ ਕਿੰਨਾ।
ਬਲੂੰਗੜੀ ਨੇ ਨੀ ਪੜ੍ਹਨ ਦਿੱਤੀ, ਡਰਾ ਦਿੰਦਾ ਹੁੰਦਾ ਏ ਉਹ, ਡਰਾ ਦਿੰਦਾ ਹੁੰਦਾ ਏ ਮੰਮੀ ਨੂੰ ਗੋਪੀ।
ਬਲੂੰਗੜੀ ਨਾ, ਸੱਚੀ ਗੱਲ ਵਾ। ਮੈਨੂੰ ਬਹੁਤ ਨਾ ਦੁਆ ਕਰ।
ਉਹ ਪਹਿਲਾਂ ਚੈੱਕ ਤਾਂ ਕਰ ਲਈਏ
ਨਹੀਂ,
ਰੋਕ ਜਾ,
ਕੱਟਾ।
ਪਹਿਲਾਂ
ਚੁੱਪ ਰਾ ਯਾਰ,
ਰੋਕ ਜਾ, ਰੋਕ ਜਾ।
ਚੱਜ ਨਾਲ ਇਹਨਾਂ ਦੇ ਐਵੇਂ।
ਯਾਰ ਡਿਸਟਰਬ ਨਾ ਕਰੋ ਮੱਝ ਨੂੰ, ਚੁੱਪ ਕਰੋ।
ਲੈ ਤੂੰ ਸਵਾਉਣੀ ਕੱਟੀ ਆ, ਪਰ ਜੇ ਹਿਸਾਬ ਨਾਲ ਹੁਣ ਮਾੜੀ ਜਿਹੀ ਸੀ ਜੇ ਕੀਤੀ ਫੇਰ ਲੱਗਦਾ ਮੈਨੂੰ ਕੱਟਾ।
ਲੈ, ਤਕਲੀਫ ਤਾਂ ਹੁੰਦੀ ਆ।
ਓ ਯਾਰ ਚੁੱਪ ਕਰ, ਐਵੇਂ ਕੱਟਾ ਕੱਟੀ ਲਾਈ ਆ। ਇਹ ਤੇ ਕੱਢ ਹੀ ਨਾ ਲਈਏ ਪਹਿਲਾਂ ਆਪਾਂ, ਕੱਟਾ ਕੱਟੀ ਆ ਜਾ।
ਐਵੇਂ ਲੱਕੇ ਜਾ ਜਾਣੀ, ਕਹਿੰਦਾ ਲੱਕੇ 'ਚ ਮੱਝ ਆ ਜਾਣੀ, ਏਦਾਂ ਕਿੱਦਾਂ ਲੱਕੇ 'ਚ ਆ ਜਾਣੀ ਆ?
ਖਲਾਇਆ ਪਲਾਇਆ ਨਹੀਂ ਚੱਜ ਨਾਲ।
ਉਹ ਲੱਕਾ ਕੀ ਹੁੰਦਾ?
ਨਖਲਾ ਆਪਣਾ ਹੋਰ ਉਹਨੂੰ ਚੂਰੀ ਕੁੱਟ ਕੇ ਦਿਆ ਕਰੀਏ ਰੋਜ਼।
ਓ ਭਰਾਵਾ, ਬੇੜਾ ਚਾਰਦੇ ਰਹੇ ਅਸੀਂ।
ਇਹਦੇ ਮਾਰ ਇਹਦੇ ਕੁਛ।
ਉੱਠਣਾ ਨਹੀਂ ਇਹਨੇ ਮੱਝ ਨੇ, ਇਹ ਵੀ ਦੱਸ ਦਿੰਦਾ ਉਹਦਾ ਨਾਂ ਇਹ।
ਉਹ ਕਹਿੰਦਾ ਉੱਠਣਾ ਨਹੀਂ ਮੱਝ ਨੇ, ਕਿੱਦਾਂ ਦੇ ਸਗਨੇ ਬੋਲ ਬੋਲਦਾ ਹੈ।
ਮਤਲਬ ਉਦਾਂ ਨਹੀਂ ਉੱਠਣਾ ਕਿਹਾ, ਉਦਾਂ ਨਹੀਂ ਉੱਠਣਾ ਕਿਹਾ।
ਪਸਗਨੇ ਕੰਮ ਕਾ ਤੂੰ ਮਨੀ ਬੋਲਦਾ, ਪਸਗਨੇ ਕੰਮ ਐਵੇਂ ਪਸਗਨੇ ਕੰਮ
ਮੇਰਾ ਕਹਿਣ ਦਾ ਮਤਲਬ ਇਹ ਆ, ਮਤਲਬ
ਮੈਂ ਵਿੱਚੇ ਹੀ ਕੰਮ ਛੱਡ ਦਿੰਦਾ ਹੁੰਦਾ।
ਬੋਲਦਾ। ਨਹੀਂ, ਤੂੰ ਪਸਗਨੇ ਕੰਮ ਕਾਹਤੇ ਬੋਲਦਾ?
ਤੇਰੀ
ਮੱਝ ਦਾ ਓਏ
ਤੁਸੀਂ ਮੱਝ
ਭੈਣ ਨੇ ਤੇਰੀ ਨੇ ਉੱਠ ਉੱਠ ਖੜਨਾ।
ਚੁੱਪ ਕਰੋ ਯਾਰ, ਮੱਝ ਦਾ ਜ਼ੋਰ ਲਗਾ।
ਲੈ ਉੱਥੇ ਚੱਲ ਗਿਆ ਭੈਣ ਚ ਐਵੇਂ ਹੀ।
ਅਜੇ ਰੁਕ ਜਾ।
ਉਹ ਆਪ ਖਿੱਚਣਾ ਪੈਣਾ, ਤੁਸੀਂ ਉਹ ਤੂੜੀ ਲਿਆਓ ਯਾਰ।
ਆਹ ਤੂੜੀ ਕਰ ਮਨੀ ਕੋਲ ਨੂੰ।
ਮਣੀ ਤੂੰ ਹੀ ਭਾਜੀ ਕਰਨਾ।
ਮੱਝ ਉੱਠ ਖੜੀ, ਮੈਨੂੰ ਪਤਾ ਹੀ ਭੈਣ ਚੋ ਆਹੀ ਕੰਮ ਹੋਣਾ।
ਕਿੱਥੇ ਦੇਵਾਂ?
ਆ ਮੈਨੂੰ ਉਹ ਤੂੜੀ ਮੇਰੇ ਹੱਥ ਤੇ ਪਾ ਯਾਰ।
ਉਹ ਹੱਥ ਤੇ ਪਾਉਣੀ ਤੂੜੀ।
ਵਾਹਿਗੁਰੂ ਸਤਿਨਾਮ ਬਾਬਾ ਤੇਰਾ ਹੀ ਆਸਰਾ, ਵੱਡੇ ਵਡੇਰੇ
ਜੇ ਕਿਤੇ ਬਹਿ ਜਾਂਦੀ ਨਾ ਮੱਝ।
ਹਾਂ ਤੈਨੂੰ ਪਤਾ ਮੇਰੀ ਆਵਾਜ਼ ਆਉਣੀ ਮਨੀ ਆਈ। ਹਾਂ ਟੱਟੀ ਨਿਕਲਣੀ ਦੇਖੀ ਆਈ।
ਹਾਂ ਜ਼ੋਰ ਨਿਕਲਣਾ, ਜ਼ੋਰ ਲੱਗਣਾ ਜ਼ਿਆਦਾ ਕਿਹਦਾ ਲੱਗਦਾ?
ਹੇ ਵਾਹਿਗੁਰੂ ਬਾਬਾ ਧੰਨ ਗੁਰੂ
ਇੱਧਰ ਨੂੰ ਥੱਲੇ ਨੂੰ। ਇੱਕ ਮਿੰਟ, ਇੱਕ ਮਿੰਟ, ਬਸ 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 ਬਸ, ਛੱਡ ਦੇ, ਛੱਡ ਦੇ। ਉਹ ਉਹ ਨਹੀਂ,
ਮੈਂ ਥੱਪੜ ਮਾਰੂ ਸਾਲੇ ਦੇ।
ਉਹ ਕੀ ਕਰਦੇ?
ਉਹਦਾ ਨਿਕਲਣ ਦੇ, ਮੂੰਹ ਚੋਂ ਨਿਕਲ ਦੇ।
ਉਹ ਗੰਦ ਆ ਮੂੰਹ ਚ ਗੰਦ ਜਿਹਾ ਨਿਕਲਣਾ ਦੇ ਕੱਟੀ ਆ।
ਕੱਟੀ ਆ,
ਵਾਹਿਗੁਰੂ ਸਤਨਾਮ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ
ਮੂੰਹ ਚੋਂ ਜਾਲਾ ਨਿਕਲਣ ਦੇ।
ਮਤਲਬ ਨਿਕਲਣ ਦੇ।
ਆ ਦੇ ਫੇਰ
ਆ ਟੱਟੀ ਆ ਗਈ ਥੱਲੇ। ਏਦਾਂ ਫੜ ਕੇ ਰੱਖੀ ਦੋ ਮਿੰਟ।
ਬਾਬਾ ਸਤਨਾਮ। ਨਿਕਲਦਾ ਆ ਜਾਲਾ ਜਿਹਾ।
ਦੋ ਮਿੰਟ ਏਦਾਂ
ਨਿਕਲਿਆ ਹਨਾ।
ਓਏ ਆ
ਰੱਖ।
ਆ ਦੇ,
ਦੇ
ਵਾਹਿਗੁਰੂ ਧੰਨ ਗੁਰੂ ਧੰਨ ਗੁਰੂ ਰਾਮਦਾਸ।
ਇਹ ਜ਼ਰੂਰੀ ਨਿਕਲਦਾ।
ਏ ਵਾਹਿਗੁਰੂ ਜੀ ਸਤਨਾਮ ਵਾਹਿਗੁਰੂ ਸਤਨਾਮ।
ਹਾਏ ਹਾਏ, ਮਨਪ੍ਰੀਤ ਦਾ ਫੋਨ ਕੱਟ ਹੋ ਗਿਆ। ਹਾਏ ਹਾਏ, ਫੋਨ ਕੱਟ ਹੋ ਗਿਆ।
ਕੋਈ ਗੱਲ ਨਹੀਂ।
ਪੂਰੀ ਮੋਹਰਾ ਨਸਲ ਆ। ਫੂਕਾ ਮਾਰ,
ਦੇਖ ਪਹਿਲਾਂ, ਦੇਖ ਪਿੱਛੇ ਕੀ ਆ, ਹੈ ਕੀ ਆ, ਦੇਖ ਪਹਿਲਾਂ।
ਹੈ ਕੀ ਆ? ਕੱਟੀ ਕਿ ਕੱਟਾ?
ਕੱਟਾ ਪੈ ਜੋ ਸੌ ਲੱਗੇ
ਸੌਂ ਖਾ।
ਕੱਟਾ ਆ।
ਆ।
ਚਲੋ ਜੀ, ਅੱਜ ਭਾਜੀ ਹੁਣਾਂ ਨੇ ਵੀ ਹੱਥ ਪਾਇਆ ਕਿਤੇ।
ਲੈ ਲਓ। ਆ ਮਨੀ, ਏਦਾਂ ਹੱਥ ਜਿਹਾ ਨਾ ਮਾਰ। ਜੇ ਕੱਟੀ ਦੇਣ ਦੀ ਆ, ਕੀ ਹੋਣ ਲੱਗਾ ਸੀ ਤੈਨੂੰ? ਇਹ ਤਾਂ ਰੱਬ ਦੀ ਦੇਣ ਆ, ਰੱਬ ਦੀ ਦੇਣ ਆ ਇਹ ਤਾਂ।
ਚੱਲ ਅੱਠ ਹਜ਼ਾਰ ਦਾ ਤਾਂ ਵਿਕੂਗਾ ਜੀ।
ਚੱਲ
ਵੇਚ ਨਹੀਂ ਪਹਿਲਾਂ ਰੱਖੀ ਦਿੰਦੀ।
ਮਹਾਰਾਜ ਤੰਦਰੁਸਤੀ ਰੱਖੇ।
ਫੂਕਾ ਮਾਰ,
ਲੈ
ਗੋੜ ਲਿਆ ਲਿਆ
ਉਹ ਬਲੱਡ ਜਿਹਾ।
ਤੈਨੂੰ ਕਰ ਉਹਦੇ ਮੋਹਰ ਨੂੰ।
ਯਾਰ।
ਮੈਂ ਝਾੜੂ ਦੇਈ
ਝਾੜੂ ਗੋਪੀ ਦਿੰਦੀ ਇੱਕ ਮਿੰਟ।
ਇੱਕ ਮਿੰਟ,
ਲੈ
ਇੱਧਰ ਨੂੰ ਕਰ ਮੂੰਹ। ਇੱਧਰ ਚੋਂ ਆਹ ਸੂਨ ਨਾਲ ਜ਼ਿਆਦੇ ਚਾ ਇੱਧਰ ਭਾਜੀ ਹੁਣੀ ਆ ਝਾੜੂ ਮਾ ਫੜਿਆ।
ਆ ਦੇਖ, ਪਿਓਰ ਮੋਹਰਾ, ਜਿਹਨੂੰ ਮੋਹਰਾ ਨਸਲ ਕਹਿੰਦੇ ਆ ਨਾ, ਐ ਜੈਡ ਬਲੈਕ।
ਏਦਾਂ ਤਾਂ ਕਰ ਲਵਾਂ। ਬਲੈਕ ਦਾ ਐਨ ਬਲੈਕ ਆ ਪੂਰਾ।
ਜਾਂ ਨਜ਼ਰ ਨਾ ਲਾ ਦਿਓ ਗਰੀਬ ਦਾ ਬੱਚਾ।
ਲੈ ਬਈ, ਚੱਟ ਲੈਂਦਾ ਹੁਣ।
ਫੜ, ਮੈਂ ਗੁੜ ਲਿਆਵਾਂ।
ਛਿੱਟੇ ਜੇ ਨਾ ਪਾ ਦੇ ਮੇਰੇ ਤੋਂ।
ਕੀ ਬਣਨਾ
ਸੱਚ ਤੇਰੇ ਹੱਥ ਲਿਬੜੇ ਆ।
ਫੇਰ ਜੇਬ ਚ ਪਾ ਲਾ ਫੋਨ।
ਨਹੀਂ ਗ- ਮਨਪ੍ਰੀਤ ਆ। ਸੌਰੀ।
ਬੱਲੇ ਤੇਰੇ।
ਉਹ ਅੰਕਲ ਕਿੱਥੇ ਗਿਆ? ਅੰਕਲ
ਅੰਕਲ ਮਨੀ ਵਰਗਾ ਅੰਕਲ ਆ।
ਕੁਛ ਵੰਡਣਾ ਚਾਹੀਦਾ ਅੱਜ ਤਾਂ। ਪੰਜੀ ਦੇ ਪਤਾਸੇ ਹੀ ਲੈ ਆਓ।
ਨਿੰਦਰ ਦੀ ਦੁਕਾਨ ਖੁੱਲੀ ਹੂੰ।
ਉਹ ਕੱਟੀ ਗੋਪੀ, ਕੱਟਾ ਆ ਪੱਕਾ ਉਹਦਾ।
ਓਏ ਐ ਦੋਏ ਜਾਣੇ ਖੜੋ ਮਾੜਾ ਜਿਹਾ ਥਾਂ ਨੂੰ ਬਹੁਤ ਖਰਾਬ ਹੋਣਾ।
ਉਹ ਕੱਟਾ ਆ ਹੋਰ ਇਹ ਕਦੇ ਭੈਣ ਚੋ ਕੱਟੀ ਸਮਝ ਲਓ।
ਮਜ਼ਾਕ ਕਰਦਾ ਮੈਨੂੰ ਤਾਂ ਲੱਗਦਾ।
ਸੌ ਲੱਗੇ ਕੱਟਾ ਡੂਡੂ, ਇਹਦਾ ਨੇਮ ਡੂਡੂ।
ਕੱਟਾ ਲੰਬਾ ਦੇ ਕਿੰਨਾ।
ਲੰਬਾ ਵਾ ਮੁਸ਼ਕ ਤਦੇ ਇੰਨਾ ਆਇਆ।
ਹੂੰ, ਲੰਬਾ
ਦੇਖ ਤਾਂ
ਕੱਟੀ ਆ ਕਾ ਝੂਠ ਬੋਲੀ ਜਾਂਦਾ।
ਕੱਟਾ ਇੱਧਰ ਸੁਣਦੀ ਆ।
ਦੇਖ ਤਾਂ ਮਾਂ, ਦੇਖ ਹੁਣ ਦੁਬਾਰਾ ਦੇਖ।
ਦਿਖਾਈ।
ਇੰਨੀ ਤੋਤੋ ਵਾਲਾ। ਆਹੋ, ਮੈਂ ਗਈ ਆ ਨਾ ਸੁੰਡੀ ਆ ਉਹਦੀ।
ਹੁੰਦੀ ਆ। ਚੱਲ ਕੋਈ ਨਹੀਂ, ਖਾਊ ਦੁੱਧ ਆਇਆ, ਕਰਮਾ ਭਾਗਾਂ ਵਾਲਾ ਬਣੇ।
ਆ ਦੇ ਕੜਾ ਯਾਰ ਇਹਨੂੰ।
ਆ ਲੈ, ਠੰਡਾ ਹੋ ਗਿਆ।
ਲਾ ਮੇਰਾ
ਗੋਪੀ, ਹੁਣ ਇੱਕ ਮੇਰੀ ਬੇਨਤੀ ਸੁਣ ਲਈ, ਫਰਿਆਦ ਵਾ ਮੇਰੀ, ਇਹਦੇ ਮੋਹਰੇ ਨਾ ਬੰਨੀ, ਨਾ ਉਹਦੇ ਮੋਹਰੇ ਬੰਨੀ।
ਗੱਬੇ ਇੱਥੇ ਬੰਨਣਾ, ਉਹ ਪਰੇ ਨੂੰ।
ਪਿਛਲੀ ਵਾਰੀ ਤੈਨੂੰ ਪਤਾ ਹੱਥ ਲੱਗੇ ਆ।
ਸਾਰੇ ਪਸ਼ੂ ਉਹ ਇੱਥੇ ਬੰਨਣਾ, ਸਾਰੇ ਪਰੇ ਜਾਣ।
ਆਹੋ, ਇਹ ਚੱਕ ਲਾਂਗੀਆਂ ਸਿੰਗਾਂ ਤੇ, ਇਹ ਨਹੀਂ ਦੇਖਦੀਆਂ ਹੈ।
ਇਹ ਯਾਰ ਰੱਸਾ ਨਹੀਂ ਹੈਗਾ ਆਪਣੇ ਰੱਸਾ।
ਇਹਨੇ ਹੋਰ ਝਟਕ ਦੇਣੀ, ਇਹਨੇ ਭੱਜਣਾ।
ਏਦਾਂ ਕਰੋ, ਘੰਟੇ ਕੁ ਲਈ ਪਨੀਰੀ ਦਾ ਉਹ ਤੋੜ ਲਓ ਜਿੱਦਾਂ।
ਇਹ ਸਿੰਗ ਵੀ ਮਾੜ ਮਾੜੇ ਆਏ ਹੋਏ ਇਹਦੇ ਤਾਂ ਓਏ।
ਕੱਟਾ ਚੜ ਕੇ ਹੋਇਆ ਆ।
ਆ ਦੇ ਝਾਕ ਦੇ ਸਿੰਗਾਂ ਦੇ।
ਲਓ ਜੀ, ਕੱਟੇ ਦਾ ਨਾਮ ਰੱਖਤਾ ਡੂਡੂ।
ਡੂਡੂ।
ਕੀ ਰੱਖਦਾ?
ਡੂਡੂ।
ਡੁਡੂ ਆ ਡੁਡੂ।